ਮਾਣਯੋਗ ਚੀਫ ਜਸਟਿਸ ਸ਼੍ਰੀ ਸ਼ੀਲ ਨਾਲੂ, ਪੈਟਰਨ ਇਨ ਚੀਫ, ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ, ਮਾਣਯੋਗ ਜਸਟਿਸ ਸ਼੍ਰੀ ਦੀਪਕ ਸਿੰਬਲ, ਕਾਰਜਕਾਰੀ ਚੇਅਰਮੈਨ, ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਦੀਆਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼੍ਰੀਮਤੀ ਨਵਜੋਤ ਕੌਰ ਸੋਹਲ, ਮੈਂਬਰ ਸਕੱਤਰ, ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਦੀਆਂ ਹੌਸਲਾ ਅਫਜ਼ਾਈ ਅਤੇ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਜੀਆਂ ਦੀ ਹੌਸਲਾ ਅਫਜ਼ਾਈ ਅਤੇ ਸ਼੍ਰੀ ਰਾਜ ਕੁਮਾਰ, ਜ਼ਿਲ੍ਹਾ ਅਤੇ ਸੈਸ਼ਨ ਜੱਜ ਜੀਆਂ ਦੀ ਅਗਵਾਈ ਹੇਠ ਸੈਸ਼ਨ ਡਿਵੀਜ਼ਨਲ ਸ਼੍ਰੀ ਮੁਕਤਸਰ ਸਾਹਿਬ ਵਿਖੇ ਸਾਲ ਦੀ ਦੂਸਰੀ ਕੌਮੀ ਲੋਕ ਅਦਾਲਤ ਦਾ ਆਯੋਜਨ ਅੱਜ ਯਾਨੀ ਕਿ 24 ਮਈ ਨੂੰ ਕੀਤਾ ਗਿਆ ਹੈ, ਜਿਸ ਵਿੱਚ 9 ਬੈਚ ਸ਼੍ਰੀ ਮੁਕਤਸਰ ਸਾਹਿਬ ਵਿਖੇ, 6 ਬੈਚ ਸਬ ਡਿਵੀਜ਼ਨਲ ਮਲੋਟ ਅਤੇ 3 ਬੈਚ ਸਬ ਡਿਵੀਜ਼ਨਲ ਗਿੱਦੜਬਾਹਾ ਵਿਖੇ ਲਗਾਏ ਗਏ ਨੇ, ਜਿਸ ਦੇ ਵਿੱਚ ਲੋਕ ਅਦਾਲਤ ਵਿੱਚ water supply, sewerage, land acquisition, motor accident, ਪਰਿਵਾਰਕ ਝਗੜੇ, ਟ੍ਰੈਫਿਕ ਚਲਾਨ, ਪ੍ਰੀ ਲਿਟੀਗੇਟਿਵ ਬੈਂਕ ਕੇਸ, ਬਿਜਲੀ ਚੋਰੀ ਦੇ ਕੇਸ, ਸਿਵਲ ਸੂਟ, 138 NI act ਅਤੇ ਕੈਂਸਲੇਸ਼ਨ FIR ਦੀਆਂ ਕੇਸਾਂ ਦੀ ਸੁਣਵਾਈ ਕੀਤੀ ਗਈ ਹੈ। ਜਿਸ ਦੇ ਵਿੱਚ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਲਗਾਈ ਗਈ ਨੈਸ਼ਨਲ ਲੋਕ ਅਦਾਲਤ ਵਿੱਚ ਲਗਭਗ 34,000 ਕੇਸਾਂ ਦਾ ਨਿਪਟਾਰਾ ਕਰਵਾਇਆ ਗਿਆ।
ਔਰ ਇਹ ਪਾਰਟੀਜ਼ ਦਾ ਕੇਸ ਚੱਲਦਾ ਸੀ ਇਹਨਾਂ ਦਾ ਗਿੱਦੜਬਾਹੇ, ਔਰ ਰਿਕਵਰੀ ਸੂਟ ਥੋੜਾ ਡਿਕਰੀ ਹੋ ਗਿਆ ਸੀ। ਉਹਦੀ ਅਪੀਲ ਇੱਥੇ ਡਿਸਟ੍ਰਿਕਟ ਜੱਜ ਸਾਹਿਬ ਕੋਲ ਇੱਥੇ ਫਾਈਲ ਹੋਈ ਸੀ। ਅੱਜ ਜੱਜ ਸਾਹਿਬ ਨੇ ਪਾਰਟੀਜ਼ ਨੂੰ ਸਮਝਾਇਆ ਲੋਕ ਅਦਾਲਤ 'ਚ ਕਿ ਵੀ ਤੁਸੀਂ ਇੰਨੀ ਦੇਰ ਹੋ ਗਈ ਤੁਹਾਨੂੰ ਲਿਟੀਗੇਸ਼ਨ 'ਚ ਪਏ ਨੂੰ, ਔਰ ਤੁਸੀਂ ਇਹਨੂੰ ਖਤਮ ਕਰਕੇ ਗਾਂਹ ਤੋਂ ਵੀ ਆਪਦਾ ਪ੍ਰੇਮ ਪਿਆਰ ਬਣਾ ਕੇ ਵਰਤਣ ਵਾਲੇ ਬਣੋ। ਉਹ ਜੱਜ ਸਾਹਿਬ ਦੇ ਇੰਟਰਫੇਰੈਂਸ ਨਾਲ ਪਾਰਟੀਜ਼ ਦੇ ਬੰਦੇ 4.5 ਲੱਖ ਸੀਗੇ। ਜੱਜ ਸਾਹਿਬ ਨੇ ਪਾਰਟੀਜ਼ ਨੂੰ ਉਹਨਾਂ ਨੂੰ ਸਮਝਾ ਕੇ 3,65,000 ਚ ਐਗਰੀ ਕਰ ਲਿਆ ਔਰ ਜੱਜ ਸਾਹਿਬ ਦੇ ਉਸ ਗੱਲ ਨੂੰ ਮੰਨਦੇ ਹੋਏ ਉਹਨਾਂ ਨੇ 3 ਲੱਖ ਅੱਜ ਕੋਰਟ 'ਚ ਜਿਹੜਾ ਕੈਸ਼ ਰਿਸੀਵ ਕਰ ਲਿਆ।
ਸਰ, ਤੁਹਾਡੇ ਵੱਲੋਂ ਕਿੰਨੇ ਜਿਹੜੇ ਫੈਸਲੇ ਅੱਜ ਜਿਹੜੇ ਰਾਜੀਨਾਮਾ ਕਰਾਏ ਗਏ?
ਅੱਜ ਇੰਸ਼ੋਰੈਂਸ ਦੇ ਕੇਸ, ਰੈਂਟਲ ਇੰਸ਼ੋਰੈਂਸ ਦਾ ਵੀ ਡਿਸਾਈਡ ਹੋਇਆ ਜੀ ਔਰ ਨਿਊ ਇੰਡੀਆ ਦਾ ਵੀ ਹੋਇਆ ਔਰ ਉਹਦੇ ਨਾਲ ਨਾਲ ਰਿਕਵਰੀ ਸੂਟ ਹੋਏ ਆ ਤਿੰਨ ਔਰ ਨਾਲ ਕ੍ਰਿਮੀਨਲ ਅਪੀਲਾਂ 138 ਦੀਆਂ ਹੋਈਆਂ। ਇਸ ਤਰ੍ਹਾਂ ਮੇਰੇ ਹੀ ਸਮਝ ਲਓ ਵੀ 8-9 ਕੇਸਿਸ ਅੱਜ ਜਿਹੜੇ ਡਿਸਾਈਡ ਹੋਏ।
ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਲੋਕਾਂ ਨੂੰ ਇਹੀ ਹੈ ਜੀ, ਲਿਟੀਗੇਸ਼ਨ ਜਿਹੜੀ ਖਤਮ ਕਰਨ, ਆਪਦਾ ਪ੍ਰੇਮ ਪਿਆਰ ਬਣਾਉਣ ਔਰ ਜਿਹੜਾ ਜਿੰਨਾ ਮੈਕਸਿਮਮ ਹੈ ਇਹਦੀ, ਇਹ ਸਾਰਿਆਂ ਨਾਲੋਂ ਵੱਡਾ ਬੈਨੀਫਿਟ ਹੈ ਲੋਕ ਅਦਾਲਤ ਇਹ ਹੈ ਕਿ ਇਹਦੀ ਅਪੀਲ ਨਹੀਂ ਹੈ ਅੱਗੇ ਕਿਸੇ ਵੀ ਹਾਇਰ ਕੋਰਟ 'ਚ, ਲਿਟੀਗੇਸ਼ਨ the and ਹੋ ਜਾਂਦਾ ਬਿਲਕੁਲ। ਫਿਊਚਰ 'ਚ ਅੱਗੇ ਕੋਈ ਅਪੀਲੈਂਟ ਕੋਰਟ 'ਚ, ਹਾਈ ਕੋਰਟ 'ਚ ਉਹ ਮੈਟਰ ਨਹੀਂ ਜਾਂਦਾ ਜਿਹੜਾ ਡਿਸਾਈਡ ਹੋ ਜਾਂਦਾ ਲੋਕ ਅਦਾਲਤ 'ਚ।
ਮਹਾਰਾਜ, ਗਿੱਦੜਬਾਹਾ ਸਾਡਾ ਕੇਸ ਚੱਲਦਾ ਸੀਗਾ ਜੀ, ਉਹ ਅੱਜ ਫਾਈਨਲ ਹੋ ਗਿਆ, ਪੇਮੈਂਟ ਸਾਨੂੰ ਮਿਲ ਚੁੱਕੀ ਹੈ।
ਕਿੰਨੇ ਸਾਲ ਹੋ ਗਏ ਕੇਸ ਚੱਲਦੇ ਨੂੰ?
7 ਸਾਲ ਹੋ ਗਏ।
ਕਿਸ ਚੀਜ਼ ਦਾ ਕੇਸ ਸੀਗਾ?
ਇਹ ਆਪਣੇ ਦਵਾਈਆਂ ਦਾ ਸੀਗਾ, ਪੈਸਟੀਸਾਈਡ ਦਾ ਜੀ।
ਔਰ ਕਿੰਨੀ ਰਕਮ ਅੱਜ ਤੁਹਾਨੂੰ ਵਸੂਲ ਹੋਈ ਹੈ?
3,65,000।
ਸੰਤੁਸ਼ਟ ਹੋ ਤੁਸੀਂ ਇਸ ਜੱਜ ਸਾਹਿਬ ਦੇ ਫੈਸਲੇ?
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਲੋਕ ਅਦਾਲਤ ਲੱਗੀ ਹੈ, ਇਹਦੇ ਵਿੱਚ ਤੁਹਾਡਾ ਕੇਸ ਲੱਗਿਆ ਸੀ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਬਸ ਇਹੀ ਕਹਾਂਗੇ ਵੀ ਜਿਸ ਤਰ੍ਹਾਂ ਵੀ ਹੁੰਦਾ ਉਸ ਤਰ੍ਹਾਂ ਨਿਬੇੜਾ ਕਰਨਾ ਚਾਹੀਦਾ।
ਕੁਛ ਹਾਲਾਤ ਕਰਕੇ, ਬਾਰਡਰ ਤੇ ਟੈਨਸ਼ਨ ਸੀ, ਇਸ ਕਰਕੇ ਉਹਨੂੰ ਅੱਜ ਤੇ ਸ਼ਿਫਟ ਕਰ ਦਿੱਤਾ ਮਾਨਯੋਗ ਹਾਈ ਕੋਰਟ ਨੇ ਪਲਸਾ ਦੇ ਥਰੂ। ਤੇ ਅੱਜ ਤਕਰੀਬਨ ਅਸੀਂ 33,000 ਕੇਸ ਟੇਕ ਅਪ ਕੀਤਾ, ਜਿਸ 'ਚੋਂ ਉਮੀਦ ਹੈ ਕਿ 32,000 ਪਲੱਸ ਕੇਸ ਨਿਪਟਾਰਾ ਹੋ ਜਾਣਗੇ, ਜਿਹਦੇ ਵਿੱਚ ਦੀਵਾਨੀ ਕੇਸ ਵੀ ਨੇ, ਮੈਟਰੀਮੋਨੀਅਲ ਕੇਸ ਵੀ ਨੇ, ਚੈੱਕ ਬਾਉਂਸ ਦੇ ਕੇਸ ਨੇ। ਤੇ ਅਸੀਂ ਤਕਰੀਬਨ 18 ਅੱਜ ਬੈਂਚ ਲਾਏ ਨੇ ਹੈੱਡਕੁਆਟਰ ਤੇ ਇਨਕਲੂਡ ਕਰਕੇ, ਪਲੱਸ ਦੋਨੇ ਸਬ ਡਿਵੀਜ਼ਨ ਮਲੋਟ ਤੇ ਗਿੱਦੜਬਾਹਾ।
ਲੋਕ ਅਦਾਲਤ ਦਾ ਫਾਇਦਾ ਲੈਣ ਲਈ ਲੋਕ ਜਿਹੜੇ ਆ, ਉਹ ਕਿਵੇਂ ਇਹਦੀ ਸਹਾਇਤਾ ਲੈ ਸਕਦੇ?
ਇੱਕ ਤਾਂ ਜੇ ਕਿਸੇ ਦਾ ਵਕੀਲ ਨਹੀਂ ਕੀਤਾ ਹੋਇਆ, ਫਿਰ ਤਾਂ ਉਹ DLSA ਦੇ ਥਰੂ ਸਾਡੇ ਤੋਂ ਫ੍ਰੀ ਲੀਗਲ ਏਡ ਲੈ ਸਕਦਾ, ਕਿਉਂਕਿ ਜੇ ਕਸਟਡੀ 'ਚ ਆ, ਉਹ ਸਾਰੇ ਐਨਟਾਈਟਲਡ ਹੈ ਕਿਸੇ ਵੀ ਤਰ੍ਹਾਂ ਦੀ ਲੀਗਲ ਏਡ ਲੈਣੀ ਹੈ। ਜਿਹੜੇ ਦੀਵਾਨੀ ਕੇਸ ਨੇ, ਜਿੱਥੇ ਉਹਨਾਂ ਦੇ ਕੁਝ ਕੈਟਾਗਰੀਜ਼ ਨੇ, ਕੋਈ SC ST category ਚੋਂ ਹੈ, ਕੋਈ ਨੈਸ਼ਨਲ ਜਿਹੜੀ ਡਿਜ਼ਾਸਟਰ ਨੇ ਉਹਨਾਂ ਦੇ ਵਿੱਚ ਮਾਰ ਹੈ, ਕੋਈ ਹੋਰ ਤਰ੍ਹਾਂ ਦੀ ਜਿਹੜੀ 3 ਲੱਖ ਰੁਪਏ, 3 ਲੱਖ ਰੁਪਏ ਸਾਲ ਤੱਕ ਦੀ ਇਨਕਮ ਹੈ, ਉਹ ਸਾਰੇ ਲੀਗਲ ਏਡ ਲੈ ਸਕਦੇ ਨੇ, ਉਹ ਕੋਈ ਹੋਰ ਨਹੀਂ।
ਕਿਸ ਤਰ੍ਹਾਂ ਦੇ ਕੇਸ ਜਿਹੜੇ ਲੋਕ ਅਦਾਲਤ ਵਿੱਚ ਲੱਗਦੇ?
ਲੋਕ ਅਦਾਲਤ ਦੇ ਵਿੱਚ ਦੀਵਾਨੀ ਵੀ, ਮੈਟਰੀਮੋਨੀਅਲ ਵੀ, ਚੈੱਕ ਬਾਉਂਸ ਦੀ ਜਿਹੜੀਆਂ ਕੰਪਲੇਂਟਸ ਨੇ ਜਾਂ ਐਪੀਲੇਟ ਸਟੇਜ ਤੇ ਹੈ, ਜਾਂ ਹੋਰ ਕ੍ਰਿਮੀਨਲ ਕੇਸ ਜਿਹੜੇ ਕੰਪਾਊਂਡੇਬਲ ਨੇ ਉਹ ਕੀਤੇ ਨੇ, ਰੈਵਨਿਊ ਦਾ ਕੰਮ ਕੀਤਾ ਹੈ, ਵਾਟਰ ਵਰਕਸ, ਸੀਵਰੇਜ ਦੇ ਜਿਹੜੇ ਪੈਂਡਿੰਗ ਮੈਟਰ ਸੀਗੇ, ਜਿਹੜੇ ਪਬਲਿਕ ਯੂਟਿਲਿਟੀ ਦੇ ਵਿੱਚ ਆਉਂਦੇ ਸੀ, ਉਹਨਾਂ ਨੂੰ ਵੀ ਕਵਰ ਕਰਕੇ ਡਿਸਪੋਜ਼ ਆਫ ਕੀਤਾ।
ਸਾਰੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਸਰ ਕਿ ਜਿਹੜਾ ਕਿ ਸਸਤਾ ਨਿਆਂ ਜਿਹੜਾ ਹੈਗਾ ਲੋਕਾਂ ਨੂੰ ਮਿਲ ਸਕੇ?
ਉਹ ਲੋਕਾਂ ਨੂੰ ਅਸੀਂ ਇਹੀ ਅਪੀਲ ਕਰਾਂਗੇ ਵੀ ਇੱਕ ਤਾਂ ਕੋਰਟ ਫੀ ਰਿਫੰਡ ਹੋ ਜਾਂਦੀ ਹੈ, ਇੱਕ ਜਿਵੇਂ 138 ਦੀਆਂ ਅਪੀਲਸ ਨੇ ਨੈਗੋਸ਼ੀਏਬਲ ਇੰਸਟਰੂਮੈਂਟ ਦੇ ਵਿੱਚ, ਜਿਹੜੀ ਨਹੀਂ ਤਾਂ ਕੰਪਾਊਂਡਿੰਗ ਫੀਸ ਜ਼ਿਆਦਾ ਪੈ ਜਾਂਦੀ ਹੈ। ਜੇ ਨੈਸ਼ਨਲ ਲੋਕ ਅਦਾਲਤ 'ਚ ਕਰਦੇ ਹਾਂ ਤਾਂ ਜਾਂ ਬਿਲਕੁਲ ਨਹੀਂ ਪਾਉਂਦੇ ਜਾਂ ਬੜੀ ਰਿਡਿਊਸ ਕਰਕੇ ਪਾ ਦਿੰਦੇ ਹਾਂ ਅਸੀਂ।
ਸਾਹਿਬ ਦੇ ਵਿੱਚ ਮਾਨਯੋਗ ਚੀਫ ਜਸਟਿਸ ਸ਼੍ਰੀ ਸ਼ੀਲ ਨਾਗੂ, ਪੈਟਰਨ ਇਨ ਚੀਫ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਅਤੇ ਮਾਨਯੋਗ ਜਸਟਿਸ ਦੀਪਕ ਸਿੱਬਲ, ਕਾਰਜਕਾਰੀ ਚੇਅਰਮੈਨ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਮੈਂਬਰ ਸਕੱਤਰ ਮੈਡਮ ਨਵਜੋਤ ਸੋਹਲ, ਜ਼ਿਲ੍ਹਾ ਅਤੇ ਸੈਸ਼ਨ ਜੱਜ ਦੀ ਹੌਸਲਾ ਅਫਜ਼ਾਈ ਦੇ ਨਾਲ ਅਤੇ ਸ਼੍ਰੀ ਰਾਜਕੁਮਾਰ, ਜ਼ਿਲ੍ਹਾ ਅਤੇ ਸੈਸ਼ਨ ਜੱਜ ਸ਼੍ਰੀ ਮੁਕਤਸਰ ਸਾਹਿਬ ਦੇ ਨਿਰੀਖਣ ਹੇਠ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ ਸੀ, ਜਿਸ ਵਿੱਚ ਹੈੱਡਕੁਆਰਟਰ ਤੇ ਨੌ ਬੈਂਚ, ਗਿੱਦੜਬਾਹਾ ਸਬ ਡਿਵੀਜ਼ਨ ਵਿੱਚ ਤਿੰਨ ਬੈਂਚ ਅਤੇ ਮਲੋਟ ਸਬ ਡਿਵੀਜ਼ਨ ਵਿੱਚ ਛੇ ਬੈਂਚ ਲਗਾਏ ਗਏ ਸਨ। ਇਸ ਦੇ ਵਿੱਚ ਤਕਰੀਬਨ ਕੁੱਲ ਮਿਲਾ ਕੇ 33,000 ਕੇਸ ਟੇਕ ਅਪ ਕੀਤੇ ਗਏ ਸੀ। ਜੋ ਹੁਣ ਤੱਕ ਦੀ ਫਿਗਰ ਹੈ, ਉਹ 33,000 ਦੀ ਹੈ ਤੇ ਇਸ ਤੋਂ ਬਾਅਦ ਇਹ ਫਿਗਰ ਹੋਰ ਵੀ ਵਧੇਗੀ, ਕਿਉਂਕਿ ਲੋਕਾਂ ਨੇ ਇਸ ਲੋਕ ਅਦਾਲਤ ਵਿੱਚ ਆਪਣਾ ਭਰੋਸਾ ਜਤਾਇਆ, ਜਿਸ ਕਰਕੇ ਸਾਰੇ ਬੈਂਚਾਂ ਦੇ ਸਾਹਮਣੇ ਜ਼ਿਆਦਾ ਤੋਂ ਜ਼ਿਆਦਾ ਲੋਕ ਆਪਣੇ ਝਗੜੇ ਲੈ ਕੇ ਪਹੁੰਚੇ ਅਤੇ ਕਾਫੀ ਹੱਦ ਤੱਕ ਉਹਨਾਂ ਦੀ ਆਪਸੀ ਰਜ਼ਾਮੰਦੀ ਅਤੇ ਸਲਾਹ ਮਸ਼ਵਰੇ ਨਾਲ ਉਹ ਕੇਸ ਇੱਕ ਸੁਚੱਜੇ ਤਰੀਕੇ ਨਾਲ ਖਤਮ ਵੀ ਕੀਤੇ ਗਏ।
ਸਰ, ਕਿਸ ਤਰ੍ਹਾਂ ਦੇ ਜਿਹੜੇ ਕੇਸ ਜਿਨ੍ਹਾਂ ਦਾ ਨਿਪਟਾਰਾ ਕੀਤਾ ਗਿਆ?
ਕਾਫੀ ਤਰ੍ਹਾਂ ਦੇ ਕੇਸਾਂ ਦਾ ਨਿਪਟਾਰਾ ਕੀਤਾ ਗਿਆ, ਜਿਨ੍ਹਾਂ ਵਿੱਚੋਂ ਮੇਜਰ ਨੇ ਦੀਵਾਨੀ ਦਾਅਵੇ, 138 ਨੈਗੋਸ਼ੀਏਬਲ ਇੰਸਟਰੂਮੈਂਟਸ ਐਕਟ ਦੀਆਂ ਕੰਪਲੇਂਟਸ ਅਤੇ ਅਪੀਲਸ, ਟ੍ਰੈਫਿਕ ਚਲਾਨਸ ਅਤੇ ਕੰਪਾਊਂਡੇਬਲ ਕ੍ਰਿਮੀਨਲ ਕੇਸਿਸ ਜਿਹੜੇ ਘੱਟ ਗੰਭੀਰ, ਗੰਭੀਰ ਨੇ। ਸੋ ਉਹਨਾਂ ਵਿੱਚ ਪਾਰਟੀਆਂ ਦੀ ਰਜ਼ਾਮੰਦੀ ਨਾਲ ਇੱਕ ਸੁਚਾਰੂ ਤਰੀਕੇ ਨਾਲ ਉਸ ਝਗੜੇ ਨੂੰ ਖਤਮ ਕੀਤਾ ਗਿਆ, ਜਿਹਦੇ ਵਿੱਚ ਫੈਮਿਲੀ ਕੋਰਟ ਦੇ ਵਿੱਚ ਇੱਕ ਡਿਸਪਿਊਟ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਅਤੇ ਪ੍ਰਿੰਸੀਪਲ ਜੱਜ ਫੈਮਿਲੀ ਕੋਰਟ ਦੀ ਇੰਟਰਵੈਂਸ਼ਨ ਅਤੇ ਮੈਚੁਰਿਟੀ ਨਾਲ ਪਾਰਟੀਆਂ ਨੂੰ ਸਮਝਾਉਣ ਦੇ ਨਾਲ ਉਹਨਾਂ ਦਾ ਨਿਪਟਾਰਾ ਹੋਇਆ। ਇਸ ਦੇ ਨਾਲ ਹੀ ਦੋ ਪਾਰਟੀਆਂ ਦਾ ਤਿੰਨ ਕੇਸਿਸ ਕਰੀਬਨ ਕਰੀਬਨ 18 ਲੱਖ ਰੁਪਏ ਦੇ ਲੈਣ ਦੇਣ ਦੇ ਪਿਛਲੇ 8 ਸਾਲ ਤੋਂ ਚੱਲ ਰਹੇ ਸਨ। ਉਹਨਾਂ ਪਾਰਟੀਆਂ ਦੇ ਵੀ ਉਹ ਤਿੰਨੇ ਕੇਸ ਅਲੱਗ-ਅਲੱਗ ਅਦਾਲਤਾਂ ਦੇ ਵਿੱਚ ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਜੱਜ ਅਤੇ ਉਹਨਾਂ ਅਦਾਲਤਾਂ ਦੇ ਪ੍ਰੀਜ਼ਾਈਡਿੰਗ ਆਫੀਸਰਸ ਨੇ ਉਪਰਾਲੇ ਕਰਕੇ ਉਹ ਝਗੜੇ ਸੁਲਝਾਏ।
ਸਰ, ਜਿਵੇਂ ਲੋਕ ਅਦਾਲਤ 'ਚ ਜਿਹੜੇ ਫੈਸਲੇ ਖਤਮ ਹੋ ਜਾਂਦੇ, ਉਹ ਅੱਗੇ ਅਪੀਲ ਦੇ ਲਈ ਕਰ ਸਕਦੇ ਜਾਂ ਨਹੀਂ?
ਨਹੀਂ, ਇਹੀ ਦੇਖੋ ਲੋਕ ਅਦਾਲਤ ਦੀ ਖੂਬੀ ਹੈ ਕਿ ਪਾਰਟੀਆਂ ਨੂੰ ਬੁਲਾ ਕੇ, ਜਦੋਂ ਪਾਰਟੀਆਂ ਆਂਦੀਆਂ, ਉਹਨਾਂ ਨੂੰ ਅਸੀਂ ਇੱਕ ਟੇਬਲ ਤੇ ਬਿਠਾ ਕੇ, ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ, ਉਹਨਾਂ ਦੀ ਰਜ਼ਾਮੰਦੀ ਲੈ ਕੇ ਜਦੋਂ ਅਸੀਂ ਲੋਕ ਅਦਾਲਤ ਵਿੱਚ ਕੋਈ ਫੈਸਲਾ ਕਰ ਦਿੰਨੇ ਆ ਤੇ ਉਹ ਝਗੜਾ ਸਦਾ ਲਈ ਨਿਪਟ ਜਾਂਦਾ ਹੈ।
ਸਰ, ਹੁਣ ਤੱਕ ਕਿੰਨੇ ਟੋਟਲ ਆਪਣਾ ਕੇਸਾਂ ਦਾ ਨਿਪਟਾਰਾ ਕਰਤਾ?
ਕੇਸਾਂ ਦਾ ਨਿਪਟਾਰਾ, ਮੈਨੂੰ ਜੋ ਇਨਫੋਰਮੇਸ਼ਨ ਮਿਲੀ ਹੈ, ਕਰੀਬਨ 30,000 ਕੇਸਾਂ ਦਾ ਨਿਪਟਾਰਾ ਹੋ ਚੁੱਕਾ ਹੈ। ਬਾਕੀ ਲੋਕ ਅਦਾਲਤਾਂ ਹਾਲੇ ਲੱਗੀਆਂ ਹਨ, ਕੰਮ ਕਰ ਰਹੀਆਂ ਹਨ। ਜਿੱਦਾਂ ਫਿਗਰ ਆਂਦੀ ਰਹੇਗੀ, ਹੋਰ ਅਪਡੇਟ ਕਰ ਦਿੱਤਾ ਜਾਵੇਗਾ।
ਸਰ, ਜੋ
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿਸ ਤਰ੍ਹਾਂ ਕਿ ਲੰਮੇ ਸਮਿਆਂ ਤੋਂ ਅਦਾਲਤਾਂ ਦੇ ਉਹਨਾਂ ਨੂੰ ਨਿਆਂ ਨਹੀਂ ਮਿਲ ਰਿਹਾ ਜਾਂ ਉਹਨਾਂ ਦੇ ਕੇਸ ਪੈਂਡਿੰਗ ਨੇ?
ਲੋਕਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੂੰਗਾ ਕਿ ਲੋਕ ਅਦਾਲਤ ਇੱਕ ਇਦਾਂ ਦਾ ਸਾਧਨ ਹੈ ਜਿਹਦੇ ਵਿੱਚ ਤੁਸੀਂ ਘੱਟ ਟਾਈਮ ਦੇ ਵਿੱਚ ਅਤੇ ਆਪਸੀ ਰਜ਼ਾਮੰਦੀ ਨਾਲ ਅਤੇ ਸਦਾ ਲਈ ਆਪਣਾ ਝਗੜਾ ਮਸਲਾ ਸੁਲਝਾ ਸਕਦੇ ਹੋ। ਸਿਰਫ ਥੋੜਾ ਜਿਹਾ ਇਸ ਗੱਲ ਲਈ ਤਿਆਰ ਹੋ ਕੇ ਲੋਕ ਜ਼ਰੂਰ ਆਉਣ ਕਿ ਅਸੀਂ ਆਪਣਾ ਕੇਸ ਨਿਪਟਾਣਾ ਹੈ।
ਕੁਝ ਦੇਖੋ, ਲੋਕਾਂ ਦੇ ਪਾਰਟ ਤੇ ਵੀ ਥੋੜੀ ਜੀ ਮੈਂ ਇਹ ਜ਼ਰੂਰ ਕਹਿਣਾ ਚਾਹੂੰਗਾ ਕਿ ਸਮਝ ਚਾਹੀਦੀ ਹੈ ਕਿ ਅਸੀਂ ਜੇ ਚੱਲੇ ਹਾਂ ਲੋਕ ਅਦਾਲਤ ਵਿੱਚ, ਅਸੀਂ ਲੜਨ ਦੇ ਵਿਚਾਰਧਾਰਾ ਨਾਲ ਨਹੀਂ, ਅਸੀਂ ਇੱਕ ਲੜਾਈ ਨੂੰ ਸੁਲਝਾਉਣ ਦੀ ਵਿਚਾਰਧਾਰਾ ਨਾਲ ਚੱਲੇ ਹਾਂ। ਜੇ ਉਹ ਇਹ ਵਿਚਾਰਧਾਰਾ ਲੈ ਕੇ ਲੋਕ ਅਦਾਲਤਾਂ ਵਿੱਚ ਆਣਗੇ ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਉਹਨਾਂ ਵਿੱਚੋਂ ਨਿਰਾਸ਼ ਹੋ ਕੇ ਜਾਏਗਾ।